ਓਕੇ ਹੁਣ ਜਮਾ ਰਿਪੋਰਟਾਂ। ਲੈ ਵੀ ਮਿੱਤਰੋ ਕਰੋ ਚੈੱਕ ਕਰਾਂ, ਟੇਪ ਟਪੱਲਾ ਲਵਾਤਾ ਜੌਂਡੀਅਰ ਤੇ ਆ, ਸਮੂਥ ਕਰਵਾਤਾ ਇਧਰੋਂ ਨਵੀਂ ਦਿਓ। ਤੇ ਚੋਬਰ ਕਹਿੰਦੇ ਵੀ ਟਰੈਕਟਰ ਨੂੰ ਲੈਮੀਲੇਸਨ ਵੀ ਕਰ ਦਿੰਦਾ ਹੈ ਸਾਰੇ ਨੂੰ ਹੈ ਸਾਰਾ ਹੀ।
ਹਾਂ ਬਾਈ, ਫੁੱਲ ਲੈਮੀਨੇਸ਼ਨ ਹੁੰਦਾ ਬਾਈ।
ਮੋਟਰਸਾਈਕਲ, ਗੱਡੀ ਗੱਡੀ ਵੀ ਕਰ ਦਿੰਦੇ ਹੋ?
ਗੱਡੀ ਵੀ ਹੋ ਜਾਂਦੀ ਆ, ਟਰੈਕਟਰ ਵੀ ਹੋ ਜਾਂਦਾ, ਮੋਟਰਸਾਈਕਲ ਵੀ ਹੋ ਜਾਂਦਾ ਗਾ।
ਸਾਰਾ ਕੁਝ।
ਕੰਬਾਈਨ ਵੀ ਹੋ ਜਾਂਦੀ ਆ, ਕੰਬਾਈਨ ਵੀ ਕਰ ਦਿੰਦੇ।
ਹਾਂ, ਕੰਬਾਈਨ ਵੀ ਕਰ ਦਿੰਦੇ ਹੋ? ਲੈ ਵੀ ਆਹ ਹੱਡੀ ਦਾ ਕਹਿੰਦਾ ਕੰਬਾਈਨ ਵੀ ਕਰ ਦਿੰਦੇ, ਕਹਿੰਦਾ ਜੀ ਜੇ ਆਪਦੀ ਆਈ ਤੇ ਆਈ ਇਹ, ਜੇ ਆਈ ਇਹਨੇ ਤਾਂ ਫਿਰ ਕੰਮ ਕਰਦੇ ਨਹੀਂ ਹੈਨਾ ਕਿ ਨਹੀਂ?
ਅਬ
ਲੈ ਵੀ ਬਣਾਤੀ ਗੱਲ ਹੁਣ, ਆਪਦੇ ਆਈ ਤੇ ਆਏ ਹੋਏ ਸੀ। ਦੇਖ ਅੱਜ ਕਹਿੰਦੇ ਆਹ ਲਾਉਣਾ ਹੋਗਾ ਪਹਿਲੀ ਵਾਰ ਹੈ ਸਿਸਟਮ। ਇਹ ਤੋਂ ਪਹਿਲਾਂ ਕਿਹੜੇ ਕਿਹੜੇ ਤੇ ਲਾਤਾ ਇਹ?
ਨਵੀਂ ਚੀਜ਼ ਲਾਈ ਹੈ। ਇਦੋਂ ਪਹਿਲਾਂ ਮੇਨ ਆਪਣੇ ਸਵਰਾਜ ਚੱਲਦੇ ਆ, John Deere, New Holland, ਹੂੰ ਜ਼ਿਆਦਾਤਰ ਇਹਨਾਂ ਦੀ ਚੱਲਦਾ ਗਾ।
ਹਾਂ, John Deere, New Holland, ਇਹਨਾਂ ਦਾ ਵੱਧ ਚੱਲਦਾ ਤਿੰਨਾਂ ਦਾ ਵੱਧ।
ਹਾਂਜੀ
ਸਵਰਾਜ ਆਊ ਆਪਣੇ ਹਜੇ ਵੱਧ ਸਵਰਾਜ ਦਾ ਚੱਲਦਾ।
ਹੈ ਬਾਈ, ਵੱਧ ਸਵਰਾਜ ਦਾ ਚੱਲਦਾ, ਜੌਂਡੀਅਰ ਤੇ ਸਵਰਾਜ।
ਹੂੰ, ਸਾ ਜੌਂਡੀਅਰ ਸਵਰਾਜ।
ਹੂੰ
ਠੀਕ ਆ, ਘੈਂਟ ਗੱਲਬਾਤ ਆ ਜਮਾਂ ਰੋਕਿਆ ਤਾਂ
ਦੇਖ ਵੀ ਆਪਣੀ
ਠੀਕ ਆ। ਓਕੇ, ਤੂੰ ਦੱਸ ਹੁਣ ਵੀ ਕਿਵੇਂ ਆ? ਕਿਉਂ ਸਾਡੀ ਬਣ ਗਈ ਗੱਲ? ਬਾ ਓਕੇ ਆ ਹੁਣ। ਇਹਦੇ ਤੋਂ ਇਹਦੇ ਤੋਂ ਕੁਛ ਲਾਹੇਗਾ ਹਜੇ ਕਹੀਂ ਰਹੂ ਇਹ ਹੁਣ ਹੈ?
ਲਹੂ ਚੱਲਦੀ ਹੈ ਵੀਡੀਓ।
ਬਣ ਜੂ ਗੱਲ ਜਮਾਂ।
ਇਹ ਤੋਂ ਲਹੂ ਅਰੇ
ਠੀਕ ਹੈ ਯਾਰ, ਠੀਕ ਹੈ, ਆਹ ਗੱਲ ਬਣ ਗਈ ਚੱਕ।
ਇਸ ਤਰ੍ਹਾਂ ਲੈ ਜਾਂਦੀ ਇਹ ਪੂਰੀ।
ਲਾਈਵ ਚੋਬਰਾ ਠੀਕ ਹੈ, ਜੱਚ ਗਿਆ ਚੱਕ ਚਮਕਦਾ ਜੌਂਡੀਅਰ, ਜੌਂਡੀਅਰ ਚਮਕਦਾ।
ਇਹ ਤੋਂ ਵੀ ਬਣ ਗਈ।
ਹੁਣ ਆ ਵੀ ਵੱਟ ਤੇ ਪਹੁੰਚ ਜਾਂਦਾ ਹੈਂ। ਆਈ ਦਾ ਝਰੀਟਾਂ ਹੀ ਪਾ ਦਾਂਗੇ ਨੌ ਲੱਗੇ ਆਹ ਨੌ ਉਹਦੀ ਵੱਜਿਆ
ਛਿਆਕ
ਚੱਕ ਹੀ। ਠੀਕ ਲੈ ਮਿੱਤਰੋ, ਜੇ ਕੋਈ ਆਹ ਕੰਮ ਕਰਵਾਉਣਾ ਹੁੰਦਾ ਤਾਂ ਆਹ ਚੋਬਰ ਨਾਲ ਕਰ ਲਿਓ ਕੰਟੈਕਟ ਠੰਡੇ ਦੇ ਵਿੱਚ ਹੈ ਨਾ।
ਬਣ ਗਈ ਗੱਲ। ਹਾਂ ਬਾਈ, ਵਾਲ ਪੇ ਵਾਲ ਪੇਪਰਾਂ ਦਾ ਉਹ ਅਗਲੇ ਸ਼ਾਟ 'ਚ ਵਾਲ ਪੇਪਰਾਂ ਦਾ
ਹੁਣ ਉਧਰਲੇ ਪਾਸੇ ਵੀ ਲਾ ਦੇ ਹੈ। ਵਾਲ ਪੇਪਰਾਂ ਵਾਲਾ ਕਿਵੇਂ
ਉਸ ਵਾਲ ਪੇਪਰ ਦਾ ਵੀ ਬੋਲਣਾ ਆਪਾਂ, ਵਾਲ ਪੇਪਰ ਪੀਵੀਸੀ।
ਹੈ? ਪੀਵੀਸੀ ਉਹ ਵੀ ਕਰ ਦਿਓਗੇ ਘਰਾਂ ਦੇ ਵਿੱਚ।
ਹਾਂ ਖੜ ਖੜ ਜਾ ਇੱਕ ਮਿੰਟ ਹੁਣ ਉਹ।
ਚੋਬਰ ਕੱਲੇ ਟਰੈਕਟਰਾਂ ਦਾ ਨਹੀਂ ਕਰਦੇ, ਘਰਾਂ ਦੀ ਪੀਵੀਸੀ ਵੀ ਕਰਦੇ ਨੇ ਜੇ ਕਿਸੇ ਨੇ ਕਰਾਉਣੀ ਆ।
ਹਾਂ
ਇਹ ਕਹਿੰਦਾ ਬੋਲੇਗਾ ਮੈਂ ਵੀਡੀਓ ਚੱਲੀ ਜਾਂਦਾ, ਤੂੰ ਐਂ ਬੋਲ ਦੇ ਜਿਹੜਾ ਕੋ ਬੋਲਣਾਗਾ। ਘਰਾਂ 'ਚ ਪੀਵੀਸੀ, ਹਾਂ ਪੀਵੀਸੀ ਦਾ ਸਾਰਾ ਕੰਮ A to Z।
ਹਾਂ ਬਈ, ਵਾਲ ਪੇਪਰ ਤੇ ਪੀਵੀਸੀ ਦਾ ਕੰਮ ਵੀ ਆਪਣਾ ਰੂਮ ਦਾ, ਹਾਂ ਸਾਰਾ ਏ ਟੂ ਜ਼ੈਡ।
ਠੀਕ ਆ, ਮਤਲਬ ਕੁਛ ਮਰਜ਼ੀ ਲਵਾ ਲਓ ਕਮਰਿਆਂ 'ਚ, ਘਰਾਂ 'ਚ, ਟਰੈਕਟਰਾਂ ਤੇ, ਗੱਡੀਆਂ ਤੇ, ਜਿਵੇਂ ਮਰਜ਼ੀ ਆ ਟੇਪ ਟੂਬ ਕਰਵਾਉਣੀ ਆ।
ਹਾਂ ਬਈ, ਕਮਰੇ ਸਾਰਾ। ਹਾਂਜੀ ਹਾਂ, ਟੇ ਟੇਪ ਡੱਲਾ।
ਟੇਪ ਟਪੱਲਾ ਆਪਾਂ ਕਹਿ ਦਿੰਦੇ ਸਿੱਧੀ ਆਪਣੀ ਭਾਸ਼ਾ, ਟੇਪ ਟਪੱਲਾ ਜਾ ਕਰਵਾਉਣ ਆਏ ਸੀ ਮਿੱਤਰੋ ਅੱਜ ਜੌਂਡੀਅਰ ਤੇ ਤੇ ਨਵੀਂ ਤੋਂ।
ਹਾਂ
ਆਹ ਕਰਵਾਈਏ ਸਮੂਹ ਮਤਲਬ ਕਿ ਥੋੜਾ ਜਿਹਾ, ਤੇ ਬਾਕੀ ਤੁਸੀਂ ਦੱਸੋ ਨਾ ਕਿਵੇਂ ਲੱਗਿਆ। ਓਕੇ ਆ, ਘੈਂਟ ਗੱਲਬਾਤ ਜਿਵੇਂ ਮਗਰਾਟਾਂ ਦੇ ਉੱਤੇ ਆਈ ਜੌਂਡੀਅਰ ਲੋਗੋ ਹੈਗਾ ਜੀ, ਐਂ ਬਲਾਈ ਕਰਦੇ। ਪਰ ਇਹ ਕੀ ਵੱਜਦੀ ਹੈਗੀ?
ਇਹ ਬਣਾਇਆ printing digital Digital U V sheet ਆ ਜਾਂਦੀ ਹੈ।
digital. ਠੀਕ ਹੈ, ਯੂਵੀ ਸ਼ੀਟ ਇਹ ਸਾਰਿਆਂ ਦੀ ਆ ਗਈ ਜਿਵੇਂ ਜੌਂਡੀਅਰ, ਸਵਰਾਜ, ਹਾਲੈਂਡ।
ਸਾਰਿਆਂ ਦੀ ਇਹ ਵਿਦ ਲੈਮੀਨੇਸ਼ਨ ਵੀ ਹੈਗੀ ਹੈ।
ਆਹ ਲੈਮੀਨੇਸ਼ਨ ਵੀ ਆ।
ਇਹ ਲੈਮੀਨੇਸ਼ਨ, ਇਹਦੇ ਝਰੀਟ ਨਹੀਂ ਪੈਂਦੀ।
ਠੀਕ ਆ, ਚਰੀ ਝੱਪਾ ਨਹੀਂ ਪੈਂਦਾ।
ਹਾਂ, ਨਹੀਂ ਪੈਂਦਾ, ਇਹ ਲੈਮੀਨੇਸ਼ਨ ਹੈ।
ਠੀਕ ਹੈ ਜੀ, ਓਕੇ। ਲਾਈ ਮਿੱਤਰੋ, ਬਾਕੀ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।